प्यारे श्रोतियों प्यार भरी सत श्री अकाल जी ਤੁਸੀਂ ਦੇਖ ਰਹੇ ਹੋ ਸਟਾਰ ਏਜੀ ਨਿਊਜ਼ ਚੈਨਲ ਖਬਰ ਅੰਮ੍ਰਿਤਸਰ ਦੇ ਸਦਰ ਥਾਣੇ ਦੀ ਡਿਊਟੀ ਤੇ ਤਾਇਨਾਤ ਹੈ ਐਸਆਈ ਗੁਰਨਾਮ ਸਿੰਘ ਨੇ ਆਪਣੇ ਹੀ ਪੁਲਿਸ ਮੁਲਾਜ਼ਮਾਂ ਤੇ ਸਵਾਲ ਖੜੇ ਕਰਦਿਆਂ ਕਿਹਾ ਕਿ ਡਿਊਟੀ ਦੌਰਾਨ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਉਸ ਦੀ ਵਰਦੀ ਵੀ ਪਾੜ ਦਿੱਤੀ ਗਈ ਉਹਨਾਂ ਦੱਸਿਆ ਸਦਰ ਥਾਣਾ ਮੁਖੀ ਹਰਿੰਦਰ ਸਿੰਘ ਉਹਨਾਂ ਦੇ ਗਨਮੈਨ ਅਤੇ ਪ੍ਰਾਈਵੇਟ ਗਨਮੈਨ ਨੇ ਮੇਰੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਮੇਰੀ ਵਰਦੀ ਵੀ ਪਾੜ ਦਿੱਤੀ ਜਿਸ ਦੀ ਸੀਸੀਟੀਵੀ ਵੀਡੀਓ ਵੀ ਥਾਣੇ ਤੋਂ ਪ੍ਰਾਪਤ ਕੀਤੀ ਜਾ ਸਕਦੀ ਹੈ ਇਸ ਮੌਕੇ ਅਜੇ ਐਸਆਈ ਗੁਰਨਾਮ ਸਿੰਘ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਨਾਲ ਸਦਰ ਥਾਣੇ ਪਹੁੰਚੇ ਅਤੇ ਉਹਨਾਂ ਦਾ ਵਿਰੋਧ ਕਰਦਿਆਂ ਕਿਹਾ ਕਿ ਜਦੋਂ ਮੈਂ ਇੱਥੇ ਡਿਊਟੀ ਇੰਚਾਰਜ ਤਾਇਨਾਤ ਹਾਂ ਮੇਰੀ ਕੁਟਮਾਰ ਕੀਤੀ ਗਈ ਐਸਐਚਓ ਨੇ ਮੈਡੀਕਲ ਡਾਕਟਰ ਨੂੰ ਵੀ ਆਪਣੀ ਰਿਪੋਰਟ ਵਿੱਚ ਇਹ ਲਿਖਣ ਲਈ ਕਿਹਾ ਉਸਨੇ ਸ਼ਰਾਬ ਪੀਤੀ ਹੈ ਡਾਕਟਰ ਨੇ ਕਿਹਾ ਮੈਂ ਚੁੱਥੀ ਰਿਪੋਰਟ ਦਰਜ ਨਹੀਂ ਕਰਾਂਗਾ ਇਸ ਮੌਕੇ ਪੀੜਤੇ ਐਸਆਈ ਗੁਰਨਾਮ ਸਿੰਘ ਦੇ ਪੁੱਤਰ ਨੇ ਕਿਹਾ ਕਿ ਉਸਦੇ ਪਿਤਾ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕੀ ਜਿਸ ਤਰ੍ਹਾਂ ਸੀ ਧਰਨਾ ਲੱਗਿਆ ਹੈ ਗਾਂ ਤੇ ਲੱਗਦਾ ਹੈ ਕਿ ਗਾਂ ਫਿਰ ਡਿਊਟੀ ਕੋਈ ਵੀ ਕਿਸੇ ਨੂੰ ਕਹੇਗਾ ਨਹੀਂ ਡਰਦਾ ਵੀ ਧਰਨਾ ਨਾ ਲਾ ਦੇ ਕਿ ਲੱਗਦਾ ਤੁਹਾਨੂੰ ਮੈਂ ਤਾਂ ਡਿਊਟੀ ਕਹੀ ਹੈ ਕਿ ਡਿਊਟੀ ਤੋਂ ਗੱਲਬਾਤ ਹੋਈ ਹੈ ਉਹਨਾਂ ਉਹਦਾ ਕਹਿਣਾ ਕੀ ਵੱਡੇ ਅਫਸਰਾਂ ਕੋ ਜਾ ਸਕਦੇ ਦੀ ਸ਼ਿਕਾਇਤ ਕਰ ਸਕਦੇ ਜੀ ਕੁਛ ਏਦਿ ਤਰ੍ਹਾਂ ਦੀ ਗੱਲ ਹੈ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਜੀ ਜੀ ਕੀ ਕਹਿਆ ਉਹਨਾਂ ਦਾ ਕਿਹਾ ਗਿਆ ਕਿ ਇਹ ਡਿਊਟੀ ਲਾਂਚ ਦੀ ਗੱਲ ਹੋਈ ਸੀਗੀ ਇਹ ਵੀਡੀਓ ਵੀਰਲ ਹੋ ਰਹੀ ਪਾਗ ਵਾਲੀ ਉਹ ਕੀ ਹੈਗੀ ਇਸ ਤਰ੍ਹਾਂ ਦੀ ਕਿ ਤੂੰ ਜਿਹੜੀ ਕਿ ਪਾਗ ਤਾਰੀ ਪਾੜੀ ਕੀ ਗੱਲਬਾਤ ਹੈਗੀ ਹੈ ਜੀ ਕੀ ਉਹ ਐਸ ਐਚਓ ਸਾਹਿਬ ਨੂੰ ਤਾਰੀ ਗਈ ਹੋਰ ਕਿ ਦੱਸੋ ਕੋਰਗੇ ਇਹ ਕਹਿੰਦੇ ਕੋਲ ਜੀ ਬਸੋ ਜੀ ਅਧਿਕਾਰੀਆਂ ਦੇ ਨਾਲ ਹਾਂਜੀ ਗੱਲ ਕਰ ਤਾਂ ਗਈ ਹੈ ਦੱਸੋ ਦੱਸੋ ਭਜੀ ਭਜੀ ਇੱਕ ਤਾਂ ਤੁਸੀਂ ਸਾਰਾ ਤੁਸੀਂ ਬਾਹਰ ਕਹਿ ਰਹੇ 19% ਗੁਰਨਾਮ ਜੀ ਹਰਿਆਂ ਨੂੰ ਕੋਈ ਗੋਲ ਦੀ ਗੱਲ ਬੱਸ ਚੋੜਾ ਗੱਲ ਉਹ ਕਹਿੰਦੇ ਕਿ ਮੈਂ ਤਾਂ ਡਿਊਟੀ ਦਾ ਕਹਿ ਇਹਨਾਂ ਨੂੰ ਗੁਰਨਾਮ ਜੀ ਤੁਸੀਂ ਕਹਾਂਗੇ ਮੇਰੇ ਕੱਪੜੇ ਪਾੜੇ ਗਏ ਵਰਦੀ ਪਾੜੀ ਗਈ ਤੁਹਾਨੂੰ ਨਿਆਂ ਤਾਂ ਕਿੱਥੇ ਆ ਰਿਹਾ ਹਾਂ ਹਾਂ ਦੱਸੋ ਜੀ ਬੋਲੋ ਕੀ ਸਿਤਾਈ ਕੀ ਹੈਗੀ ਉਹ ਸਾਰੇ ਦੱਸੋ ਦੱਸੋ ਐਸਾ ਤੁਸੀਂ ਸਾਬ੍ਹ ਨੇ ਕਹਿੰਦਾ ਲੈ ਤੇ ਡਿਊਟੀ ਦਾ ਇਹਨਾਂ ਨੂੰ ਕਹਿ ਸੀ ਕਿ ਡਿਊਟੀ ਇੱਥੇ ਕਰੀਓ ਡਿਊਟੀ ਹੁਣ ਕੁੱਟ ਕੇ ਥੋੜਾ ਕੀਤੀ ਜਾਂਦੀ ਸੀ ਮੈਂ ਕਈ ਵਾਰੀ ਪੜੀ ਕੀ ਦੱਸੋ ਤੁਸੀਂ ਡਿਊਟੀ ਕੁੱਟੋ ਇਹਨੂੰ ਕੁੱਟੋ ਫਿਰ ਮਾਰੂ ਗੱਡੀ ਚ ਪਾਉ ਦੇ ਤਾਂ ਮਲਾਜਾ ਕਰੋ ਹਾਂ ਮੈਂ ਉਹਨਾਂ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸੌ ਘਾਨਾ ਇਹ ਮੈਂ ਸ਼ਰਾਬ ਪੀਤੀ ਲਾਗੇ ਖਲੋ ਕੇ ਆਪਣੇ ਡਾਕਟਰ ਸਾਹਿਬ ਨੂੰ ਕਿਹਾ ਨਹੀਂ ਤੂੰ 100% ਮਿਲੀਅਨ ਲਿਖ ਅੱਛਾ ਉਹਨੇ ਨਾਰਮਲ ਲਿਖਿਆ ਨਾ ਮੈਂ ਕਿਉਂ ਲਿਖਾਂ ਇਹਨੇ ਸ਼ਰਾਬ ਪੀਤੀ ਨਹੀਂ ਡਾਕਟਰ ਨੇ ਇਹ ਗੱਲ ਕਹੀ ਡਾਕਟਰ ਨੇ ਇਹ ਵਾ ਫਿਰ ਦਲੀਜ ਭਾ ਗਿਆ ਅੱਛਾ ਤੇ ਬਾਕੀ ਵੀ ਤਾਰੀ ਗਈ ਆਹ ਵੇਖੋ ਮੇਰਾ ਬਟਨੀ ਤੋੜਿਆ ਗਾਲ ਮੇਰਾ ਕੁਡੇ ਜਰਮਨਜੀਤ ਸਿੰਘ ਇਹ ਜਿਹੜਾ ਹੌਸਲ ਜਿਹੜੋ ਇਹਨਾਂ ਦੇ ਨਾਲ ਹੌਲਦਾਰ ਗਨਮਨ ਨਾਲ ਪ੍ਰਾਈਵੇਟ ਬਿੱਲਾ ਬਿੱਲਾ ਉਹਨੇ ਉਹਨਾਂ ਨੇ ਕੁੱਟਿਆ ਮੈਨੂੰ ੱੱਕੇ ਨਾਲ ਝੁੱਕ ਕੇ ਗੱਡੀ 'ਚ ਸੁਟਿਆ ਤੇ ਗੱਲ ਇਹ ਡਿਊਟੀ ਦੀ ਗੱਲ ਹੋਈ ਤੇ ਜਾਂ ਗੱਲ ਕੋਈ ਹੋਰ ਡਿਊਟੀ ਤੋਂ ਮੈਂ ਮੈਂ ਬੇਨਤੀ ਕੀਤੀ ਮੈਂ ਕਿਹਾ ਸਰ ਮੈਂ ਜਿਹੜੀ ਤੈਨੂੰ ਤਿੰਨ ਜਗ੍ਹਾ ਤੇ ਮੈਨੂੰ ਡਿਊਟੀਆਂ ਲਾਉਂਦੇ ਜੀ ਇੱਕ ਪਹਿਲੋਂ ਮੈਨੂੰ ਤੁਸੀਂ ਤੁਸੀਂ ਮੈਨੂੰ ਡਿਊਟੀ ਅਫਸਰ ਲਾਇਆ ਹੋਰ ਤੁਸੀਂ ਮੈਨੂੰ ਕਹਿੰਦੇ ਹੋ ਇੱਥੇ ਨਾਕੇ ਤੇ ਜਾ ਤੇ ਜਾਂ ਮੈਨੂੰ ਤੁਸੀਂ ਮੇਰੀ ਕੀ ਰਹਿਵਾਨਗੀ ਕੀਤੀ ਆ ਗਸਤ ਦੀ ਮੈਂ ਤਿੰਨ ਜਗ੍ਹਾ ਤੇ ਮੈਂ ਤਿੰਨ ਬੰਦਾ ਥੋੜਾ ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ ਹੂੰ ਪ੍ਰੈਸ਼ਰ ਪਾਇਆ ਜਾ ਰਿਹਾ ਕੋਈ ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ ਹੂੰ ਥਾਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜੀ ਗੁੰਡਾਗਰਦੀ ਹੈ ਲੜਨਗੇ ਪ੍ਰਾਈਵੇਟ ਨਾਲ ਘਨਮਣੇ ਇੱਕ ਬਿੱਲਾ ਵਾ ਇੱਕ ਬਿੱਲਾ ਦੋ ਤਿੰਨ ਚਾਰੀ ਹੋ ਰਿਹਾ ਨਾ ਤਾਂ ਨਹੀਂ ਮੈਨੂੰ ਪਤਾ ਨਾ ਨਾਲ ਪੱਕੇ ਚੱਕੇ ਜੀ ਪੱਕੇ ਚੱਲਦੇ ਜੀ ਹੁਣ ਕੀ ਮੰਨਤ ਕਰਦੇ ਹੋ ਸੀ ਮੈਮ ਅਮੀਨਸਾਰ ਇਨਸਾਫ ਮੰਗਦਾ ਜਿਹੜਾ ਮੈਨੂੰ ਕੁੱਟਿਆ ਗਿਆ ਹੂੰ ਦੇਖੋ ਇਹ ਕਪੂਲਸ ਵਾਲਾ ਕੋਰਟ ਦੇ ਅਰੀਆ ਕੈਮੀਕਲ ਮਾੜੀ ਗੱਲ ਹੈ ਕਿਉਂਕਿ ਅਕਸਰ ਲੋਕ ਜੋ ਆਪਣੇ ਮਰੋਕਾ ਦੇ ਮੈਨੂੰ ਇੱਥੇ ਕੁੱਟਿਆ ਜਾ ਰਿਹਾ ਤੇ ਦੂਜੇ ਦਾ ਕੀ ਇਫੈਕਟ ਪਵੇਗਾ ਆਮ ਬੰਦੇ ਦਾ ਅਖਰ ਗੁਨਾਹ ਦੀ ਵਜ੍ਹਾ ਕੀ ਸੀ ਥੋੜੇ ਦੱਸੋਗੇ ਥੋੜੇ ਵਜ੍ਹਾ ਸਰ ਕੁਝ ਵੀ ਨਹੀਂ ਮੈਂ ਇਹੋ ਬੇਨਤੀ ਕਰਦਾ ਵੀ ਮੈਂ ਕਹਾਂ ਮੈਂ ਜਿਹੜੀ ਡਿਊਟੀ ਵੀ ਇੱਕ ਜਗ੍ਹਾ ਤੇ ਜਾਊਂਗਾ ਜਿੱਥੇ ਮਰਜ਼ੀ ਮੈਨੂੰ ਲਾ ਦਿਓ ਜਾਂ ਤੇ ਮੈਨੂੰ ਲਾ ਦਿਓ ਆਪਣੇ ਉੱਥੇ ਅਜੀਤ ਲਾ ਦਿਓ ਆਪਣੇ ਨਾਕੇ ਤੇ ਲਾ ਦਿਓ ਤੇ ਜਾਂ ਮੈਨੂੰ ਮੇਰਾ ਮੇਰੇ ਡਿਊਟੀ ਅਫਸਰ ਤੋਂ ਲਾ ਦਿਓ ਮੈਂ ਇੱਕ ਡਿਊਟੀ ਅਫਸਰ ਕਰੂੰਗਾ ਜਿੱਦੂ ਬਸ ਰਾਤੀ ਰੋਟੀ ਕੇ ਦਿਨ ਦੀ ਡਿਊਟੀ ਸੀ ਹਾਂਜੀ ਰਾਤੀ ਨੇ ਰਾਤ ਡਿਊਟੀ ਸੀ ਬਸ ਜਿਹਦੇ ਵੱਲ ਲਾਈ ਗੇ ਸੀ ਤੁਹਾਡੀ ਪੱਗ ਕਿਦੇ ਵੱਲ ਲਾਈ ਗੇ ਪਰਦੀ ਕਿਦੇ ਵੱਲ ਪਾੜੀ ਗੇ ਪਰ ਪੱਗ ਨਹੀਂ ਲਾਈ ਕਿਹਨੂੰ ਪਰਦੀ ਕਿਦੇ ਵੱਲ ਪਾੜੀ ਗੇ ਹਾਂਜੀ ਵਰਦੀ ਵਰਦੀ ਦੇ ਨਾਲ ਖਿੱਚ ਖਿੱਚੇ ਸਾਰਿਆਂ ਵਿੱਚ ਗਨਮੈ ਨੇ ਹੀ ਜਰਮਨ ਜੀਤ ਜਿਹਨੇ ਮੇਰੇ ਤੋਂ ਫੜ ਕੇ ਆ ਬਟਨ ਟੁੱਟਾ ਵੇਖੋ ਤੇ ਨਾਲ ਮੇਰਾ ਗਲ ਕੁੱਟੇ ਇਥੋਂ ਬੜੇ ਜ਼ੋਰ ਨਾਲ ਤੇ ਨਾਲ ਬਿੱਲਾ ਜਿਹੜਾ ਗਨ ਨਾਲ ਸੀ ਨਾ ਪ੍ਰਾਈਵੇਟ ਮੁੰਡਾ ਉਹਨੇ ਉਹਦੇ ਲੱਤ ਮਾਰੀ ਹੁੰਦਾ ਪੈਚ ਤੋਂ ਮਾਰਨਾ ਘਗੜੂ ਵੱਜ ਗਈ ਉਹਦਾ ਇਥੋਂ ਮੇਰੇ ਬਾਜੇ ਤੱਕ ਬੜੀ ਗੱਲ ਪੁੱਛਦੀ ਕੀ ਮੰਗਿਆ ਆ ਵੇਖੋ ਮਾਦਿਲ ਚਾਰ ਬੰਦੇ ਉੱਟਣ ਕਿ ਕੰਮ ਕਰੂ ਆਜੋ ਅੱਛਾ ਇਹ ਵੇਡ ਗਨ ਮੈਨ ਕਿੰਨੇ ਆ ਬੇਟਾ ਜੀ ਕੀ ਕਹਿਣਾ ਚਾਹੁੰਦੇ ਜੀ ਇਨਸਾਫ ਲੈਣ ਵਾਸਤੇ ਖਾਣੇ ਖੜੇ ਨਹੀਂ ਖੜੇ ਇਹ ਵਾਗੇ ਜੇ ਆਪ ਮਤਲਬ ਆਪਸ ਚ ਹੀ ਇਹ ਕੰਮ ਹੁੰਦੇ ਰਹਿਣਗੇ ਤੇ ਬਾਹਰ ਕੀ ਹੋਗਾ ਜੇ ਆਪਣੇ ਬੰਦੇ ਨੂੰ ਇਦਾਂ ਕਰਨਗੇ ਰੰਜਿਸ਼ ਬਾਜੀ ਦੀ ਹੋਈ ਆ ਸਾਰੀ ਗੱਲ ਇਹ ਆ ਰੰਜਿਸ਼ ਬਾਜੀ ਕਿਸ ਚੀਜ਼ ਦੀ ਰੋਗੀ ਕਰ ਸਕਦੇ ਕੀ ਪਤਾ ਹੋਣਾ ਉਹਨਾਂ ਨੂੰ ਪਤਾ ਹੋਊਗਾ ਨਾ ਜਿਨ੍ਹਾਂ ਨੇ ਕੁੱਟਿਆ ਵੀ ਇਹ ਵੀਡੀਓ ਵੇਖੀ ਆ ਵੀਡੀਓ ਦੇ ਵਿੱਚ ਫਾਦਰ ਸਾਹਿਬ ਕਹਿੰਦੇ ਪਏ ਕਿ ਤੁਸੀਂ ਮੈਨੂੰ ਇੰਨੇ ਜਾਣਿਆਂ ਨੇ ਸੁੱਲ ਕੇ ਕੁੱਟਿਆ ਵਾ ਤੇ ਮੈਂ ਇਹ ਗੱਲ ਉੱਤੇ ਤੱਕ ਲੈ ਕੇ ਜਾਵਾਂ ਤੇ ਗਾੜੀਓ ਹਸਣ ਦੇ ਆ ਮੈਂ ਖੁਦ ਵੀਡੀਓ 'ਚ ਵੇਖਿਆ ਸਾਰੇ ਲੋਕੇ ਖਲੋਗੇ ਰਾਤ 12 ਵਜੇ ਤੋਂ ਲੈ ਕੇ 4 ਵਜੇ ਤੱਕ ਕੁੱਟਦੇ ਰਹੇ ਫਿਰ ਫਿਰ ਪਾਪ ਪੁੱਤ ਕੀ ਬੰਨ ਕਰਦਾ ਵਾ ਉਹ ਤਾਂ ਇਹ ਮੰਗ ਕਰਦਾ ਵਾ ਵੀ ਇਨਸਾਫ ਹੋਣਾ ਚਾਹੀਦਾ ਵਾ ਮਾਨਦੀ ਕਾਰਵਾਈ ਹੋਣੀ ਚਾਹੀਦੀ ਆ ਅੱਜ ਨੁਕੀਨ ਇਨਸਾਫ ਲੈਣਾ ਹੈ ਤੇ ਉਹਨਾਂ ਨਾਲ ਲੜਾਈ ਹੈ ਜਿਨ੍ਹਾਂ ਨੂੰ ਇਨਸਾਫ ਲੈਣਾ ਹੈ ਆਪਾਂ ਫਿਰ ਉੱਤੇ ਤਾਂ ਬੈਠੇ ਆਪਾਂ ਉੱਤੇ ਤਾਂ ਕਿ ਜਾਵਾਂਗੇ ਫਿਰ ਇਨਸਾਫ ਤੇ ਤੀਜੀ ਦਰਦ ਹੁੰਦਾ ਨਾ ਇਨਸਾਫ ਤਾਂ ਹੀ ਸਾਰੇ ਪ੍ਰੈਸ ਤਾਂ ਹੀ ਸਕਦੀ ਹੈ ਨਾ ਫਿਰ ਤੁਹਾਡੇ ਥਰੇ ਇਨਸਾਫ ਹੋਊਗਾ ਨਹੀਂ ਤੇ ਨਾ ਇਨਸਾਫ ਹੋਊਗਾ ਤੁਹਾਡੇ ਥਰੇ ਹੋਊਗਾ ਤਾ ਬਿਲਕੁਲ ਦੇਖੋ ਜੋ ਮੇਰੀ ਵਰਦੀ ਪਾਣੀ ਨਹੀਂ ਦੱਸਣ ਦੇਈ ਆ ਵਰਦੀ ਪਾਣੀ ਗਈ ਆ ਥੋੜਾ ਪ੍ਰਾਈਵੇਟ ਸਾਥ ਕੋਈ ਗੱਲ ਹੋਈ ਇਹੋ ਜੀ ਕੋਈ ਗੱਲ ਨਹੀਂ ਹੋਈ ਜੀ ਇਹਦਾ ਕੋਈ ਇੱਕ ਬਿੱਲਾ ਨਾ ਦਾ ਬੰਦਾ ਨੇ ਕਿਹਾ ਨਹੀਂ ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜੀ ਮੇਰੇ ਨਾਲ ਇਹੀ ਆਪਣੇ ਮੇਰਾ ਗਰਮਨੈਂਸ ਹੀ ਹੋ ਉਸੋਈ ਨਹੀਂ ਹੈ ਪਰ ਬਿੱਲਾ ਕੋਈ ਕਹ ਰਿਹਾ ਪ੍ਰਾਈਵੇਟ ਨਹੀਂ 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 ਕੋਈ ਨਹੀਂ ਹੈਗਾ ਜੀ ਜਰਮਨ ਜੀ ਦਾ ਹੈਗਾ ਮੇਰਾ ਗਰਮਨੈਂਸ ਹੋਰ ਨਹੀਂ ਕੋਈ ਇਹ ਤਾਂ ਗੱਲ ਕੋਟੇ ਸਾਡੀ ਵਰਦੀ ਨਹੀਂ ਨਹੀਂ ਇਹੋ ਜੀ ਥੋੜੀ ਗੱਲ ਸਾਹਮਣੇ ਡਿਟੇਲ ਆ ਗਏ ਤਾਂ ਸਮਝ ਆ ਗਈ ਕਿ ਮੈਨੂੰ ਗੱਲ ਨਹੀਂ ਡਿਊਟੀ ਦਾ ਕਿਹਾ ਗਿਆ ਸੀ ਡਿਊਟੀ ਕਹਿੰਦਾ ਸੀ ਮੈਨੇਜਰ ਇਹਦਾ ਰਜਿਸਟਰੀ ਚ ਕੀ ਜਾ ਰਹੀ ਤੇ ਸਾਹਮਣੇ ਦੱਸ ਨਹੀਂ ਇਹੋ ਜੀ ਕੋਈ ਗੱਲ ਨਹੀਂ ਪਹਿਲੀ ਵਾਰੀ ਹੋ ਰਿਹਾ ਜੀ ਇਹ ਲੈ ਕੇ ਕੋਟ ਮਾਰ ਕਰਨ ਦੇ ਨਾਲ ਕਿ ਲੈ ਸਹੀ ਸਰ ਵੀ ਜਿੱਕ ਜਿੱਦਾ ਉਹ ਲੱਗਦਾ ਨਹੀਂ ਕੋਟ ਮਾਰ ਵਾਲੀ ਕੋਈ ਗੱਲ ਨਹੀਂ ਹੈਗੀ ਬਹੁਤ ਸਾਹਮਣੇ ਮੈਡੀਕਲ ਕਹਿੰਦੇ ਜੀ ਮੈਡੀਕਲ ਇਹਦਾ ਕਰਾਇਆ ਗਿਆ ਜੀ ਜੀ ਹਾਂ